ਹਾਂਜੀ, ਸਾਡੀ ਵੀਡੀਓ ਦੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਚੱਲੇ ਹਾਂ ਗੁਰਦੁਆਰਾ ਸ਼੍ਰੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ, ਤੇ ਇਹ ਪਿੰਡ ਸੌਂਟੀ ਦੇ ਵਿੱਚ ਪੈਂਦਾ ਹੈ, ਤੇ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਰਸਤਾ ਆਉਂਦਾ ਹੈ ਇੱਧਰੋਂ ਅਮਲੋਹ ਵੱਲੋਂ ਰਸਤਾ ਆਇਆ ਤਾਂ ਸੌਂਟੀ ਪਿੰਡ ਵੱਲੋਂ, ਤੇ ਆਹ ਰਸਤਾ ਬਣਾਇਆ ਹੈ। ਰਸਤਾ ਕਾਫੀ ਸੋਹਣਾ ਬਣਾਇਆ ਹੈ। ਸੜਕ ਪਹਿਲਾਂ ਛੋਟੀ ਸੀ, ਹੁਣ ਲੱਗਦਾ ਚੌੜੀ ਬਣਾ ਰਹੇ, ਸੜਕ ਨੂੰ ਕਰ ਰਹੇ ਨੇ। ਇਹ ਸਾਹਮਣੇ ਗੁਰਦੁਆਰਾ ਸਾਹਿਬ ਨੇ। ਇਹ ਆ ਗਈ ਗੱਡੀਆਂ ਦੀ ਪਾਰਕਿੰਗ। ਜਦੋਂ ਐਤਵਾਰ ਨੂੰ ਇੱਥੇ ਕਾਫੀ ਸੰਗਤ ਆਉਂਦੀ, ਉਦੋਂ ਗੱਡੀ ਦੀ ਪਾਰਕਿੰਗ ਹੈ। ਇਹ ਆ ਗੁਰਦੁਆਰਾ ਸਾਹਿਬ, ਝੂਲਦੇ ਨਿਸ਼ਾਨ ਖਾਲਸੇ ਦੇ। ਇਹ ਆ ਗਿਆ ਗੁਰਦੁਆਰਾ ਸਾਹਿਬ ਦਾ ਰਸਤਾ। ਇੱਧਰ ਬਾਬਾ ਜੀ ਦੀ ਜਿਹੜੇ ਪਹਿਲੇ ਸੇਵਾਦਾਰ ਸੀ, ਉਹਨਾਂ ਦੇ ਸਥਾਨ ਬਣੇ ਹੋਏ ਆ, ਬਾਬਾ ਦਿਆਲ ਸਿੰਘ ਤੇ ਬਾਬਾ ਦਲ ਸਿੰਘ। ਇਹ ਗੁਰਦੁਆਰਾ ਸਾਹਿਬ ਦੇ ਪਹਿਲੇ ਸੇਵਾਦਾਰ ਸੀ। ਆਜੋ ਅੱਗੇ ਆਪਾਂ ਦਰਸ਼ਨ ਕਰਦੇ ਹਾਂ।
है नहीं, पर फिर भी उसको क्लीन करके आना होता है।
ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੋ ਦਿਨ ਰੁਕ ਕੇ ਗਏ ਸੀ। ਇੱਧਰ ਲੰਗਰ ਹਾਲ ਆ ਗਿਆ। ਥੋੜ੍ਹੀ ਜਿਹੀ ਬੈਠਣ ਲਈ ਸੰਗਤ ਲਈ ਪਾਰਕ ਬਣੀ ਹੋਈ ਹੈ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਾਇਆ ਹੋਇਆ ਹੈ। ਤੇ ਆਪਾਂ ਥੋੜ੍ਹੀ ਜਿਹੀ ਇੱਧਰ ਜਾਂਦੇ ਹਾਂ। ਇੱਧਰ ਪਿੰਡਾਂ ਵਾਲਾ ਖੂਹ ਜੋ ਪੁਰਾਣੇ ਸਮੇਂ 'ਚ ਹੁੰਦੇ ਸੀ, ਬਿਲਕੁਲ ਉੱਦਾਂ ਦਾ ਹੀ ਤਿਆਰ ਕੀਤਾ ਹੋਇਆ। ਪਾਣੀ ਹੈਗਾ ਵਿੱਚ, ਹਾਂ, ਪਾਣੀ ਵੀ ਹੈਗਾ ਵਿੱਚ। ਪਾਣੀ ਮਤਲਬ ਸਮਰਸੀਬਲ ਪਾਉਂਦੇ ਨੇ, ਉੱਦਾਂ ਨਹੀਂ ਹੈਗਾ ਵੀ ਜਿਹੜਾ ਨੈਚੁਰਲ ਪਾਣੀ ਦਾ ਉਹ ਨਹੀਂ ਹੈਗਾ, ਉੱਦਾਂ ਮੋਟਰ ਨਾਲ ਪਾਉਂਦੇ ਨੇ ਪਾਣੀ। ਪਰ ਬਹੁਤ ਸੋਹਣਾ ਬਣਾਇਆ ਹੋਇਆ।
ਇਹ ਇੱਕ ਨਵੀਂ ਚੀਜ਼ ਹੈ, ਪੁਰਾਣੀ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਲੋੜ ਇਹ ਚੀਜ਼ਾਂ ਸਾਂਭਣ ਲਈ, ਨਹੀਂ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਨਹੀਂ ਦਿਖਣੀਆਂ ਆਪਾਂ ਨੂੰ। ਹਾਂਜੀ, ਉਹ ਸਥਾਨ ਤੇ ਆਪਾਂ ਹੁਣ ਜਾ ਰਹੇ ਹਾਂ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਸਿੱਖਾਂ ਨੂੰ ਚੁਰਾਸੀ ਦੇ ਗੇੜ ਚੋਂ ਕੱਢਿਆ ਸੀ। ਇਹਦਾ ਸਾਈਨ ਵੀ ਲੱਗਾ ਹੋਇਆ ਹੈ, ਗੁਰਦੁਆਰਾ ਬਾਬਾ ਸ਼ਹੀਦ ਰਾਜਸਥਾਨ ਵੱਲੋਂ। ਆਪਾਂ ਪਹੁੰਚ ਗਏ ਹਾਂ ਸਥਾਨ ਤੇ। ਦੋ ਨਿਸ਼ਾਨ ਸਾਹਿਬ ਲੱਗੇ ਹੋਏ ਆ।
ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ।
ਹਾਂਜੀ, ਆਪਾਂ ਤੁਹਾਨੂੰ ਦਰਸ਼ਨ ਕਰਾਏ ਆ ਗੁਰਦੁਆਰਾ ਸਾਹਿਬ ਦੇ ਪਹਿਲਾਂ, ਤੇ ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਦੋ ਸਿੱਖਾਂ ਨੂੰ ਚੁਰਾਸੀ ਲੱਖ ਦੇ ਗੇੜ ਦੇ ਵਿੱਚੋਂ ਮੁਕਤੀ ਕਰਾਈ ਸੀ। ਤੇ ਹੁਣ ਆਪਾਂ, ਇਹ ਸਾਡਾ ਪਹਿਲਾ ਵਲੌਗ ਸੀ, ਤੇ ਅੱਗੇ ਆਪਾਂ ਹੁਣ ਜਾਵਾਂਗੇ, ਫਿਰ ਤੁਹਾਨੂੰ ਅੱਗੇ ਨਵੀਂ ਵੀਡੀਓ ਪਾਵਾਂਗੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਕਮੈਂਟ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।